ਉਹ ਭਾਈ ਡੱਲਾ ਜਦੋਂ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਵੇਖਿਆ ਵੀ ਇਹਨੇ ਮੇਰੇ ਸਿੱਖਾਂ ਨੂੰ ਮਖੌਲ ਕੀਤਾ, ਇਹਨੂੰ ਵਿਖਾ ਕੇ ਘੱਲਣਾ। ਇੰਨਾ ਚਿਰ ਨੂੰ ਇੱਕ ਸਿੱਖ ਨੇ ਰਫਲ ਭੇਟ ਕੀਤੀ ਤੇ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ ਵੀ ਲਿਆਓ ਇਹਨੂੰ ਪਰਖ ਕੇ ਵੇਖੀਏ। ਆਂਦਾ ਮਹਾਰਾਜ ਪਰਖੋ। ਸਤਿਗੁਰੂ ਕਹਿਣ ਲੱਗੇ ਵੀ ਸ਼ਸਤਰ ਜਿਹੜਾ ਉਹ ਪਰਖ ਕੇ ਰੱਖਣਾ ਚਾਹੀਦਾ। ਆਓ, ਉਹ ਸਿੱਖ ਲਾਹੌਰ ਤੋਂ ਆਇਆ, ਆਪਣੀ ਰਾਈਫਲ ਦੀਆਂ ਸਿਫਤਾਂ ਕਿਸ ਤਰ੍ਹਾਂ ਕਰ ਰਿਹਾ, ਲਾਈਨਾਂ ਤੁਹਾਡੇ ਸਾਹਮਣੇ ਇੰਜ ਬਿਆਨ ਕੀਤੀਆਂ ਜਾ ਰਹੀਆਂ।
ਇੱਕ ਸਿੱਖ ਨੇ ਰਫਲ ਦੁਨਾਲੀ ਰੱਖੀ ਗੁਰਾਂ ਦੇ ਅੱਗੇ, ਸਿੱਖਾ ਇਸ ਵਿੱਚ ਕੀ ਨੇ ਸਿਫਤਾਂ ਪੁੱਛਣ ਪਰਖਣ ਲੱਗੇ।
ਇੱਕ ਸਿੱਖ ਨੇ ਪਰਖਣ ਵਾਲੀ ਹੋ ਗਈ ਪੰਤ ਬਣਾ ਲਈ, ਮਿਹਨਤ ਨਾਲ ਤਿਆਰ ਹੈ ਕੀਤੀ ਇਹ ਜੋ ਰਫਲ ਦੁਨਾਲੀ।
ਇੱਕ ਸਿੱਖ ਨੇ ਰਫਲ ਦੁਨਾਲੀ ਰੱਖੀ ਗੁਰਾਂ ਦੇ ਅੱਗੇ, ਸਿੱਖਾ ਇਸ ਵਿੱਚ ਕੀ ਨੇ ਸਿਫਤਾਂ ਪੁੱਛਣ ਪਰਖਣ ਲੱਗੇ।
ਹੱਥ ਜੋੜ ਕੇ ਸਿੱਖ ਆਖਦਾ ਜਗਤ ਦੇ ਵਾਲੀ, ਮਿਹਨਤ ਨਾਲ ਤਿਆਰ ਹੈ ਕੀਤੀ ਇਹ ਜੋ ਰਫਲ ਦੁਨਾਲੀ।
ਦਾਤਾ ਜੀ ਜਦ ਘੋੜਾ ਦੱਬੂ ਵਾਂਗ ਬੱਦਲ ਦੇ ਗੱਜੂ, ਇਹ ਜਾਵੇਗੀ ਪਾੜ ਪਾਉਂਦੀ ਜਿੱਧਰ ਨਿਸ਼ਾਨਾ ਵੱਜੂ।
ਵੈਰੀ ਦੂਰ ਦੂਰ ਤੋਂ ਮਾਰੇ ਇਸ ਦੀ ਲੰਮੀ ਨਾਲੀ, ਮਿਹਨਤ ਨਾਲ ਤਿਆਰ ਹੈ ਕੀਤੀ ਇਹ ਜੋ ਰਫਲ ਦੁਨਾਲੀ।
ਡੀਲ ਡੌਲ ਨੀ ਸੋਹਣੀ ਇਸ ਦੀ, ਡੀਲ ਡੌਲ ਨੀ ਸੋਹਣੀ ਇਸ ਦੀ, ਵੇਖਣ ਦੇ ਵਿੱਚ ਸਾਥੀ, ਲੋਹਾ ਇਸ ਨੂੰ ਪੱਕਾ ਲੱਗਾ ਮਿਹਨਤ ਨਾਲ ਖਰਾਦੀ।
ਇਸ ਨੂੰ ਕਾਇਮ ਕਰਨ ਵਿੱਚ ਮੇਰੇ ਦਿਨ ਲੱਗੇ ਨੇ 40, ਮਿਹਨਤ ਨਾਲ ਤਿਆਰ ਹੈ ਕੀਤੀ ਇਹ ਜੋ ਰਫਲ ਦੁਨਾਲੀ।
ਦਾਤਾ ਜੀ ਇਹਦੀਆਂ ਸਭੇ ਚੀਜ਼ਾਂ ਪਰਖੀਆਂ ਹੋਈਆਂ, ਵਿੱਚ ਜੰਗ ਦੇ ਪਤੇ ਲੱਗਣਗੇ ਜਿੱਥੇ ਪਰਖਾਂ ਹੋਈਆਂ।
ਫੈਰ ਇਸ ਦਾ ਮਿਸ ਨਹੀਂ ਹੋਣਾ, ਵਾਹ ਨਹੀਂ ਜਾਣਾ ਖਾਲੀ, ਮਿਹਨਤ ਨਾਲ ਤਿਆਰ ਹੈ ਕੀਤੀ ਇਹ ਜੋ ਰਫਲ ਦੁਨਾਲੀ।
ਡੀਲ ਡੌਲ ਨੀ ਸੋਹਣੀ ਇਸ ਦੀ ਵੇਖਣ ਦੇ ਵਿੱਚ ਸਾਥੀ, ਲੋਹਾ ਇਸ ਨੂੰ ਪੱਕਾ ਲੱਗਾ ਮਿਹਨਤ ਨਾਲ ਖਰਾਦੀ।
ਇੰਨੀ ਸੁਣ ਕੇ ਖੁਸ਼ੀ 'ਚ ਆ ਗਈ ਰੱਬੀ ਜੋਤ ਅਕਾਲੀ, ਮਿਹਨਤ ਨਾਲ ਤਿਆਰ ਹੈ ਕੀਤੀ ਇਹ ਜੋ ਰਫਲ ਦੁਨਾਲੀ।
ਵਾਸੀ ਮੈਂ ਲਾਹੌਰ ਦਾ ਦਾਦਾ, ਵਾਸੀ ਮੈਂ ਲਾਹੌਰ ਦਾ ਦਾਦਾ, ਕੰਮ ਕਰਾਂ ਤਰਖਾਣਾ, ਭੇਟ ਕਬੂਲੋ ਆਗਿਆ ਦੇਵੋ, ਮੈਂ ਵਾਪਸ ਮੁੜ ਜਾਣਾ।
ਗੁਰਮੁਖ ਸਿੰਘ ਨੂੰ ਪਰਖਣ ਵਾਲੀ ਜੋਗੀ ਬਣਤ ਬਣਾ ਲਈ, ਮਿਹਨਤ ਨਾਲ ਤਿਆਰ ਇਹ ਜੋ ਰਫਲ ਦੁਨਾਲੀ।
ਹੈ ਕੀਤੀ